ਜਿਵੇਂ ਕਿ ਆਪ ਜੀ ਜਾਣਦੇ ਹੋ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ।
ਧੰਨਵਾਦ ਹੈ।
ਉਸ ਮੌਕੇ ਤੇ Nanakmatta Sahib ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ। ਸਾਡੇ ਨਾਲ ਨੇ ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ, ਸਰਦਾਰ ਪ੍ਰਕਾਸ਼ ਸਿੰਘ ਜੀ ਕਮੇਟੀ ਮੈਂਬਰ ਨੇ, ਸਾਡੇ ਨਾਲ ਨੇ ਹਰਭਜਨ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਐਮਏ ਨੇ। ਗੱਲਬਾਤ ਕਰਨੇ ਆ ਆਪ ਜੀ ਦੇ। ਐਮਏ ਸਾਹਿਬ, ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ Nanakmatta Sahib ਦੇ ਵਿੱਚ, ਆਪ ਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Truth Hunter ਜੋ ਇਹ ਚੈਨਲ ਹੈ, ਇਸ ਦੇ ਮਾਧਿਅਮ ਰਾਹੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਵਧਾਈਆਂ ਹੋਵਣ ਜੀ। ਅੱਜ ਮਹਾਨ ਨਗਰ ਕੀਰਤਨ ਗੁਰਦੁਆਰਾ ਪ੍ਰਬੰਧਕ ਕਮੇਟੀ Nanakmatta Sahib ਜੀ ਦੇ ਵਿਸ਼ੇਸ਼ ਉਪਰਾਲੇ ਸਦਕਾ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪ੍ਰਾਰੰਭ ਕੀਤਾ ਗਿਆ ਸੀ ਔਰ ਨਗਰ ਦੇ ਵਿੱਚੋਂ ਵਿਚਰਦਾ ਹੋਇਆ ਪੜਾਅ ਦਰ ਪੜਾਅ ਅੱਗੇ ਪਹੁੰਚ ਗੁਰਦੁਆਰਾ ਸਾਹਿਬ ਵਿਖੇ ਹੁਣ ਸਮਾਪਤੀ ਵੱਲ ਨੂੰ ਵਧ ਰਿਹਾ ਹੈ। ਤੋ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਦੇਖਿਆ ਜਾ ਰਿਹਾ, ਜਿੱਥੇ ਸਿੱਖ ਸੰਗਤਾਂ ਹਾਜ਼ਰ ਹੋਈਆਂ ਨੇ, ਉੱਥੇ ਨਾਲ ਨਾਲ ਥਾਰੂ ਸਮਾਜ ਦੇ ਲੋਕ ਅਤੇ ਹਿੰਦੂ ਸਮਾਜ ਦੇ ਲੋਕ, ਹੋਰ ਵੀ ਸਾਰੇ ਸਮੁਦਾਇਆਂ ਦੇ ਜਿਹੜੇ ਲੋਕ ਹਨ, ਉਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣਾ ਰਹਿਬਰ ਜਾਣਦੇ ਹਨ, ਗੁਰੂ ਮੰਨਦੇ ਹਨ। ਉਹਨਾਂ ਨੇ ਵੀ ਵੱਧ ਚੜ੍ਹ ਕੇ ਹਾਜ਼ਰੀ ਭਰੀ ਹੈ। ਔਰ ਸਾਡੀ ਇਹੀ ਬੇਨਤੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਫਲਸਫਾ ਹੈ, ਸਿਧਾਂਤ ਹੈ, ਉਹਨਾਂ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਜਾਤ ਪਾਤ ਦੇ ਝਗੜੇ ਜਾਤ ਪਾਤ ਦੇ ਝਗੜੇ ਛੱਡ ਕੇ ਆਪਸੀ ਭਾਈਚਾਰਾ ਕਾਇਮ ਕਰਨਾ ਔਰ ਇਹ ਹਮੇਸ਼ਾ ਹੀ ਅਰਦਾਸ ਹੋਣੀ ਚਾਹੀਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਔਰ ਨਸ਼ਿਆਂ ਦਾ ਤਿਆਗ ਕਰੋ। ਸਭ ਤੋਂ ਵੱਡਾ ਜੋ ਅੱਜ ਸਮਾਜ ਦੇ ਵਿੱਚ ਸਾਡੀ ਲੋੜ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ ਸਕੱਤਰ ਸਾਹਿਬ, ਸਰਦਾਰ ਦਵਿੰਦਰ ਸਿੰਘ ਜੀ ਮੈਂਬਰ ਸਾਹਿਬਾਨ, ਸਰਦਾਰ ਪ੍ਰਕਾਸ਼ ਸਿੰਘ ਜੀ ਮੈਂਬਰ ਸਾਹਿਬਾਨ ਪਹੁੰਚੇ। ਸਾਨੂੰ ਵੱਧ ਚੜ੍ਹ ਕੇ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼ ਹੈ ਕਿ ਜਾਤ ਪਾਤ ਦੇ ਝਗੜੇ ਖਤਮ ਕਰਕੇ ਈਰਖਾ, ਦੂਈ, ਦਵੈਤ, ਛਲ, ਕਪਟ, ਧੋਖੇ, ਬੇਈਮਾਨੀ ਨੂੰ ਛੱਡ ਕੇ ਔਰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ ਅੱਗੇ ਵਧਾਉਣਾ ਔਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਧੁਰ ਕੀ ਬਾਣੀ ਦੇ ਨਾਲ ਸਾਨੂੰ ਜੋੜਿਆ, ਇੱਕ ਅਕਾਲ ਪੁਰਖ ਦੇ ਇਹ ਪੁਜਾਰੀ ਬਣਾਇਆ ਹੈ, ਉਸ ਦੇ ਉੱਤੇ ਅਮਲ ਕਰਨਾ ਇਹ ਸਾਡਾ ਫਰਜ਼ ਬਣਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਬਹੁਤ ਬਹੁਤ ਆਪ ਜੀ ਦਾ ਧੰਨਵਾਦ ਜੀ, ਅਰੇ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਸੁਖਵਿੰਦਰ ਸਿੰਘ ਜੀ ਐਮਏ। ਸਾਡੇ ਨਾਲ ਨੇ ਭਾਈ ਅਮਰਜੀਤ ਸਿੰਘ ਜੀ, ਜਨਰਲ ਸਕੱਤਰ Nanakmatta Sahib ਪ੍ਰਬੰਧਕ ਕਮੇਟੀ। ਆਪ ਆਪ ਜੀ ਕਮੇਟੀ।
ਸੈਕਟਰੀ ਸਾਹਿਬ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾ- ਅ, ਪ- ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਡੇ Nanakmatta Sahib ਤੋਂ ਬਹੁਤ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੋਂ ਨਗਰ ਕੀਰਤਨ ਕੱਢਿਆ ਗਿਆ, ਜਿਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਔਰ ਸਾਡੇ ਇਹਦੇ ਵਿੱਚ ਗੱਤਕਾ ਪਾਰਟੀ ਵੀ ਆਈ ਆ, ਹੋਰ ਵੀ ਇਸ ਤੋਂ ਇਲਾਵਾ ਕਈ ਮਤਲਬ ਅ, ਵਾਹਨਾਂ ਦੇ ਨਾਲ ਆਪਣੇ ਆਪਣੇ ਉਹਦੇ ਨਾਲ ਆਏ ਨੇ। ਸਾਡੇ ਮੈਂਬਰ ਸਾਹਿਬਾਨ ਸਰਦਾਰ ਅ, ਪ੍ਰਕਾਸ਼ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸੈਕਟਰੀ ਸਾਹਿਬ ਸਾਡੇ ਹਰਭਜਨ ਸਿੰਘ ਜੀ, ਇਸ ਤੋਂ ਇਲਾਵਾ ਸਰਦਾਰ ਗੁਰਦਿਆਲ ਸਿੰਘ ਜੀ, ਅ, ਸਾਰੇ ਲੋਕ ਆਏ ਨੇ। ਇਹਨਾਂ ਸਾਰੇ ਆਪਾਂ ਸਾਰਾ ਮਿਲ ਜੁਲ ਕਰਕੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਆ। ਤੇ ਮੈਂ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਸ੍ਰੀ Nanakmatta Sahib ਦੀ ਪ੍ਰਬੰਧਕ ਕਮੇਟੀ ਵੱਲੋਂ ਦੇਸ਼ ਵਿਦੇਸ਼ ਦੀਆਂ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਰ ਰਿਹਾ ਆ। ਤੁਸੀਂ ਵੇਖ ਸਕਦੇ ਹੋ ਕਿ ਗੱਤਕੇ ਵੱਲ ਗੱਤਕਾ ਖੇਡਿਆ ਜਾ ਰਿਹਾ ਵਾ, ਪਰ ਇਹਨੂੰ ਅਸੀਂ ਗੱਤਕਾ ਨਹੀਂ ਕਹਿ ਸਕਦੇ, ਇਹ ਇੱਕ ਤਰੀਕੇ ਦੇ ਨਾਲ ਇਹਨਾਂ ਵੱਲੋਂ ਅਹ, ਸਟੰਟਬਾਜ਼ੀ ਦਾ ਨੌਟੰਕੀ ਕੀ ਕਿਹਾ ਜਾ ਸਕਦਾ ਵਾ। ਬਾਕੀ ਅਸੀਂ ਗੱਲ ਕਰ ਰਹੇ ਹਾਂ ਸੈਕਟਰੀ ਸਾਹਿਬ ਦੇ ਨਾਲ, ਆ ਜਾਓ। ਸੈਕਟਰੀ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਮੌਕੇ ਤੇ ਇੱਕ ਮੈਂ ਗੱਲ ਕਰਨੀ ਚਾਹੁੰਦਾ ਹਾਂ। ਜਿਵੇਂ ਨਾ- ਗੁਰੂ ਨਾਨਕ ਸਾਹਿਬ ਨੇ ਸਭ ਨੂੰ ਭਾਈਚਾਰੇ ਦਾ ਸੰਦੇਸ਼ ਦਿੱਤਾ ਵਾ, ਅੱਜ ਇੱਕ ਖਬਰ ਆ ਰਹੀ ਹੈ ਕਿ ਜਿਹੜੀਆਂ ਸੰਗਤਾਂ ਸਾਡੀਆਂ ਹਿੰਦੁਸਤਾਨ ਤੋਂ ਪਾਕਿਸਤਾਨ ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੀਆਂ ਸਨ, ਉਹਨਾਂ ਦੇ ਵਿੱਚ ਇੱਕ ਹਿੰਦੂ ਪਰਿਵਾਰ ਵੀ ਜਾ ਰਿਹਾ ਸੀ, ਪਰ ਪਾਕਿਸਤਾਨ ਦੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ ਗਿਆ ਵੀ ਤੁਸੀਂ ਤਾਂ ਹਿੰਦੂ ਹੋ, ਤੁਸੀਂ ਕਾਹਦੇ ਵਾਸਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੇ ਹੋ? ਆਪ ਜੀ ਦੀ Nanakmatta ਕਮੇਟੀ ਦਾ ਉਸ ਉੱਤੇ ਕੀ ਕਹਿਣਾ ਵਾ, ਕੀ ਸਟੈਂਡ ਹੋਏਗਾ?
ਇਸ ਤਰ੍ਹਾਂ ਦਾ ਵੀ ਜਿਸ ਬੰਦੇ ਕੋਲ ਆਪਣਾ ਵਿਧੀਵਤ ਪਾ- ਪਾਸਪੋਰਟ ਵੀਜ਼ਾ ਹੈਗਾ ਵਾ, ਉਹਨੂੰ ਸ- ਜੇ ਰੋਕਿਆ ਗਿਆ ਤੇ ਬਹੁਤ ਦੁਰਭਾਗਯਪੂਰਨ ਆ। ਮੈਂ ਇਸ ਗੱਲ ਦੀ ਨਿਖੇਧੀ, ਸਾਡੀ ਕਮੇਟੀ ਨਿਖੇਧੀ ਕਰਦੀ ਆ, ਮੈਂ ਵਿਅਕਤੀਗਤ ਵੀ ਇਸ ਗੱਲ ਦੀ ਨਿਖੇਧੀ ਕਰਾਂਗਾ। ਜੇ ਉਹਨੇ ਆਪਣਾ ਅ, ਵਿਧੀਵਤ ਤਰੀਕੇ ਨਾਲ ਨਿਯਮਾਂ ਅਨੁਸਾਰ ਆਪਣਾ ਪਾਸਪੋਰਟ ਔਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹ ਰੋਕਣਾ ਨਹੀਂ ਚਾਹੀਦਾ ਸੀਗਾ। ਇਹ ਗਲਤ ਕੰਮ ਹੋਇਆ ਵਾ। ਮੈਂ- ਅਸੀਂ ਇਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਾਂਗੇ, ਉਹ ਸੰਗਿਆਨ ਲੈ ਕਰਕੇ ਇਹਦੇ ਤੇ ਕੋਈ ਨਾ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਉਂਕਿ ਗੁਰੂ ਨਾਨਕ ਸਾਹਿਬ ਤੇ ਸਾਰੇ ਸਾਰਿਆਂ ਦੇ ਹੀ ਗੁਰੂ ਆ, ਚਾਹੇ ਉਹ ਹਿੰਦੂ ਹੋਣ, ਮੁਸਲਮਾਨ ਹੋਣ ਜਾਂ ਸਿੱਖ ਹੋਣ, ਔਰ ਹਿੰਦੂ ਪਰਿਵਾਰ ਨੂੰ ਖਾਸ ਕਰਕੇ ਡੱਕਿਆ ਜਾਣਾ ਇੱਕ ਮੰਦਭਾਗੀ ਘਟਨਾ ਹੈ।
ਬਹੁਤ ਜ਼ਿਆਦਾ ਜੀ, ਮਤਲਬ ਜਗਤ ਗੁਰੂ ਬਾਬਾ ਬਾਬਾ ਨਾਨਕ ਨੇ ਇਹ ਸਿਰਫ ਸਾਡੇ ਸਿੱਖਾਂ ਦੇ ਜਾਂ ਹਿੰਦੂਆਂ ਦੇ ਨਹੀਂ ਗੇ, ਇਹ ਇਹਨਾਂ ਨੂੰ ਮੁਸਲਮਾਨ ਵੀ ਉਨਾ ਹੀ ਮੰਨਦੇ ਆ, ਹਿੰਦੂ ਮੰਨਦੇ ਆ, ਸਿੱਖ ਵੀ ਮੰਨਦੇ ਆ। ਪੂਰੀ ਸ੍ਰਿਸ਼ਟੀ ਦੇ ਵਿੱਚ ਜੋ ਵੀ ਬੰਦਾ ਰਹਿੰਦਾ, ਸਾਰੇ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਆ। ਆਪਣੀ ਆਪਣੀ ਤਰੀਕੇ ਨਾਲ ਮਤਲਬ ਉਹਨਾਂ ਦੇ ਨਾਮ ਰੱਖੇ ਨੇ ਮਹਾਰਾਜ ਦੇ। ਉਹ ਹਰ ਸ- ਜਿਹੜਾ ਪ੍ਰਾਣੀ ਆ, ਉਹ ਗੁਰੂ ਨਾਨਕ ਸਾਹਿਬ ਨੂੰ ਮੰਨਦਾ।
ਬਿਲਕੁਲ ਜੀ, ਮੈਂ ਕਹਿੰਦਾ ਵੀ ਦੁਨੀਆ ਭਰ 'ਚ ਜਿੱਥੇ ਵੀ ਸਿੱਖ ਬੈਠੇ ਨੇ, ਇਹ ਮੰਦਭਾਗੀ ਘਟਨਾ ਦੀ ਨਿਖੇਧੀ ਕਰਨੀ ਚਾਹੀਦੀ ਆ, ਸਾਡੀਆਂ ਕਮੇਟੀਆਂ ਨੂੰ ਨਿਖੇਧੀ ਕਰਨੀ ਚਾਹੀਦੀ ਆ, ਕਿਉਂਕਿ ਸਿੱਖਾਂ ਵਾਸਤੇ ਸਾਰੇ ਬਰਾਬਰ ਨੇ। ਬੇਸ਼ੱਕ ਲੋਕ ਸਾਡੇ ਨਾਲ ਵਿਤਕਰਾ ਕਰਦੇ ਆ ਤਾਂ ਕਰਦੇ ਰਹਿਣ, ਪਰ ਸਿੱਖ ਕਦੇ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਤੇ ਬਾਬੇ ਨਾਨਕ ਦਾ ਤੇ ਜਿਹੜਾ ਸੰਦੇਸ਼ ਸੀ, ਜਿਹੜਾ ਪਿਆਰ ਸੀ, ਉਹ ਸਾਰੀ ਲੋਕਾਈ ਵਾਸਤੇ, ਦੁਨੀਆ ਵਾਸਤੇ ਹੀ ਸਨ। ਆਪ ਜੀ ਦੀ ਕਮੇਟੀ ਵੱਲੋਂ ਇਸ ਤੇ ਕੀ ਐਕਸ਼ਨ ਲਿਆ ਜਾਏਗਾ ਜਾਂ ਆਪ ਜੀ ਕੋਈ ਇਸ ਤੇ ਸੰਗਿਆਨ ਲਓਗੇ?
ਅਸੀਂ ਨਾ ਇਹਦੇ ਤੇ ਮਤਲਬ ਜਲਦੀ ਆਪਣੇ ਮੀਟਿੰਗ ਕਰਕੇ ਉਹਦੇ ਵਿੱਚ ਅਸੀਂ ਇਹ ਐਸਜੀਪੀਸੀ ਨੂੰ ਲਿਖਾਂਗੇ, ਇਹ ਲੈਟਰ ਬਣਾਵਾਂਗੇ ਅਸੀਂ ਇੱਥੋਂ ਕਿ ਵੀ ਤੁਸੀਂ ਇਹਦੇ ਤੇ ਸੰਗਿਆਨ ਲੈ ਕਰਕੇ ਜਿਸ ਅਧਿਕਾਰੀ ਨੇ ਜਿਸ ਜਿਸ ਉਹਨਾਂ ਨੂੰ ਉਹਨਾਂ ਨੂੰ ਰੋਕਿਆ ਗਿਆ ਵਾ। ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਕੋਈ ਗੱਲ ਨਹੀਂ ਹੈਗੀ। ਇਹ ਸਰਵ ਸਾਂਝੀਵਾਲਤਾ ਦੇ ਪੀਰ ਨੇ ਮਹਾਰਾਜ। ਇਹ ਹਿੰਦੂਆਂ ਦੇ ਵੀ ਪੀਰ ਨੇ, ਮੁਸਲਮਾਨਾਂ ਦੇ ਪੀਰ ਨੇ, ਸਿੱਖਾਂ ਸਾਡੇ ਸਾਡੇ ਗੁਰੂ ਨੇ। ਇੱਥੇ ਪ੍ਰਕਾਸ਼ ਉਤਸਵ ਮਨਾਉਣ ਕੋ ਜਾ ਰਿਹਾ, ਉਹਨੂੰ ਰੋਕ ਜਾਣਾ ਬਹੁਤ ਨਿਖੇਧੀਯੋਗ ਆ। ਅਸੀਂ ਅਸੀਂ ਕਮੇਟੀ ਨੂੰ ਕਵਾਂਗੇ, ਐਸਜੀਪੀਸੀ ਨੂੰ, ਇਹਨੂੰ ਸੰਗਿਆਨ ਲੈ ਕਰਕੇ ਸੰਬੰਧਿਤ ਉਸ ਗਵਰਨਮੈਂਟ ਨਾਲ ਗੱਲ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਏ। ਬਿਲਕੁਲ ਜੀ, ਸਿੱਖ ਤੇ ਇਹ ਨਹੀਂਗਾ ਵੀ ਸਿੱਖਾਂ ਵਾਸਤੇ ਸਾਰੇ ਬਰਾਬਰ ਨੇ। ਸਾਡੇ ਨਾਲ ਕੋਈ ਨਫ਼ਰਤ ਕਰਦਾ ਆ, ਸਾਡੇ ਨਾਲ ਵਿਤਕਰਾ ਕਰਦਾ ਤੇ ਕੋਈ ਪਰਵਾਹ ਨਹੀਂ ਗੀ, ਪਰ ਸਿੱਖ ਕਦੀ ਕਿਸੇ ਦੇ ਨਾਲ ਦਵੈਗ ਨਹੀਂ ਰੱਖਦੇ, ਕਿਸੇ ਨੂੰ ਦੋ ਅੱਖਾਂ ਦੇ ਨਾਲ ਨਹੀਂ ਵੇਖਦੇ, ਸਭ ਨੂੰ ਇੱਕ ਅੱਖ ਦੇ ਨਾਲ ਵੇਖਦੇ ਨੇ। ਬਹੁਤ ਬਹੁਤ ਧੰਨਵਾਦ ਆ ਸੈਕਟਰੀ ਸਾਹਿਬ ਆਪ ਜੀ ਦਾ। ਹੋਰ ਆਪ ਜੀ ਦੀ ਕਮੇਟੀ ਵੱਲੋਂ ਅੱਜ ਦਾ ਪ੍ਰੋਗਰਾਮ ਕਰਾਇਆ ਗਿਆ ਵਾ, ਸੰਗਤ ਦੇ ਨਾਲ ਗੱਲ ਹੋ ਰਹੀ ਸੀ, ਸਾਰੇ ਕਹਿ ਰਹੇ ਨੇ ਕਿ ਬਹੁਤ ਸੁੰਦਰ, ਬਹੁਤ ਵਧੀਆ ਪ੍ਰੋਗਰਾਮ ਕਰਵਾਇਆ ਗਿਆ ਜੀ।
ਦੇਖੋ ਜੀ, ਅਸੀਂ ਚਾਰ ਸਾਲ ਤੋਂ ਕਮੇਟੀ 'ਚ ਆਏ ਆ, ਮੇਰਾ ਚੌਥਾ ਪ੍ਰੋਗਰਾਮ ਹੈਗਾ। ਦੀਵਾਲੀ ਦਾ ਪ੍ਰੋਗਰਾਮ ਬੜੀ ਚੜ੍ਹਦੀ ਕਲਾ ਵਿੱਚ ਹੋਇਆ ਵਾ, ਬਹੁਤ ਅੱਛਾ ਰਿਸਪੌਂਸ ਆ ਰਿਹਾ ਮਹਾਰਾਜ ਦੀ ਕਿਰਪਾ ਨਾਲ। ਔਰ ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆ, ਇਹ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਵੀ ਵਧੀਆ ਤੋਂ ਵਧੀਆ ਕੀਤਾ ਜਾਵੇ। ਅਸੀਂ ਇਹ ਉਮੀਦ ਕਰਾਂਗੇ ਕਿ ਵੀ ਸਾਰੇ ਜਿਹੜੇ ਆਉਣ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਣ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਉਣ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈ।
ਸਭ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੇ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਹਾਂ ਕਿ ਕਈ ਸਾਡੇ ਦਰਸ਼ਕ ਸੋਚਦੇ ਹੋਣਗੇ ਕਿ ਅੱਜ ਪ੍ਰਧਾਨ ਸਾਹਿਬ ਨਜ਼ਰ ਨਹੀਂ ਆ ਰਹੇ ਕਿਤੇ। ਮੈਂ ਜਾਣਕਾਰੀ ਦੇ ਵਿੱਚ ਪਾਉਣਾ ਚਾਹੁੰਦਾ ਹਾਂ ਕਿ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਦੇ ਭਰਾਤਾ ਜੀ, ਉਹਨਾਂ ਦਾ ਕੱਲ ਦੇਹਾਂਤ ਹੋ ਗਿਆ ਸੀ ਔਰ ਇਹ ਵਜ੍ਹਾ ਹੈ, ਇਸ ਕਾਰਨ ਪ੍ਰਧਾਨ ਸਾਹਿਬ ਅੱਜ ਇੱਥੇ ਹਾਜ਼ਰ ਨਹੀਂ ਹੋ ਸਕੇ। ਬਾਕੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ। ਸਿੰਘ ਜੀ, ਬਹੁਤ ਬਹੁਤ ਵਧਾਈ ਹੋਏ ਆਪ ਜੀ ਦੀ ਕਮੇਟੀ ਨੂੰ, ਸਾਰੀਆਂ ਸੰਗਤਾਂ ਨੂੰ।
ਪੰਜ ਪਿਆਰਿਆਂ ਦੀ ਸੰਗਤ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਜੋ ਪ੍ਰਾਰੰਭ ਹੋਇਆ ਸੀ ਗੁਰਦੁਆਰਾ ਸਾਹਿਬ ਤੋਂ, ਇਸ ਟਾਈਮ ਸਮਾਪਤੀ ਵੱਲ ਵਧ ਰਿਹਾ ਹੈ।
ਤੁਹਾਨੂੰ ਵੀ ਤੁਹਾਨੂੰ ਭਾਈ ਮਹਾਰਾਜ ਦੇ ਪੰਜ ਸੌ ਛਪੰਜਾ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ Nanakmatta Sahib ਜੀ ਦੇ ਸਹਿਯੋਗ ਦੇ ਨਾਲ ਤੇ ਨਾਲੇ ਡੇਰਾ ਕਾਰ ਸੇਵਾ ਦੇ ਸਾਰੀ ਸੰਗਤ ਦੇ ਸਹਿਯੋਗ ਨਾਲ ਆਪਾਂ ਨਗਰ ਕੀਰਤਨ ਕੱਢਿਆ।
ਸੋ ਹੁਣ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਥੋੜਾ ਸਾਈਡ ਤੇ ਹੋ ਜਾਓ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੋਵਰ ਤੋਂ ਪਾਲਕੀ ਸਾਹਿਬ ਪਹੁੰਚ ਚੁੱਕੇ ਹਨ।
ਸਾਰੀ ਸੰਗਤ ਨੇ ਬੜੇ ਉਤਸ਼ਾਹ ਦੇ ਨਾਲ ਸਵੇਰ ਦੀ ਸੇਵਾ ਕੀਤੀ ਆ। ਸਾਰੀ ਸੰਗਤਾਂ ਨੂੰ ਬਹੁਤ ਲੱਖ ਲੱਖ ਵਧਾਈ ਹੈ ਪੁਰਬ ਦੀ ਜੀ।
ਆਪ ਜੀ
ਮਹਾਰਾਜ ਸਾਰਿਆਂ ਦਾ ਭਲਾ ਕਰੇ ਜੀ। ਵਾਹਿਗੁਰੂ ਜੀ
ਸੰਗਤਾਂ
ਸਭ ਦਾ ਭਲਾ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਬੇਨਤੀ ਅੱਗੇ ਰਸਤਾ ਛੱਡ ਦਿਓ।
ਮੈਂ ਆਪ ਜੀ ਨੂੰ ਦਰਸ਼ਨ ਕਰਾਉਣਾ ਵਾਂ ਕਿ ਇਸ ਸਮੇਂ ਜਿਹੜਾ ਨਗਰ ਕੀਰਤਨ ਆ, ਉਹ ਸਮਾਪਤੀ ਅ, ਵੱਲ ਵੱਧ ਰਿਹਾ ਹੈ। ਪਾਲਕੀ ਸਾਹਿਬ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਦੀ ਸਵਾਰੀ ਜਿਹੜੀ ਆ, ਉਹ ਗੁਰਦੁਆਰਾ Nanakmatta Sahib ਦੇ ਅ, ਸਾਹਮਣੇ ਪਹੁੰਚ ਚੁੱਕੀ ਹੈ ਔਰ ਆਪ ਜੀ ਵੇਖ ਸਕਦੇ ਹੋ ਕਿ ਸੰਗਤਾਂ ਨਾਲ ਨਾਲ ਆ ਰਹੀਆਂ ਨੇ। ਨਗਰ ਕੀਰਤਨ Nanakmatta Sahib ਵਾਪਸ ਪਹੁੰਚ ਚੁੱਕਾ ਹੈ। ਇੱਥੇ ਅਰਦਾਸ ਹੋਵੇਗੀ, ਸਮਾਪਤੀ ਹੋਵੇਗੀ। ਔਰ ਆਪ ਜੀ ਨੂੰ ਮੈਂ ਇੱਕ ਵਾਰੀ ਵਿਖਾਉਣਾ ਚਾਹੁੰਦਾ ਹਾਂ ਕਿ ਦੂਰ ਦੂਰ ਤੱਕ ਆਪ ਜੀ ਜਿੱਥੋਂ ਤੱਕ ਨਿਗਾਹ ਮਾਰਦੇ ਹੋ, ਆਪ ਜੀ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਹੁੰਮ ਹਮਾ ਕੇ ਪਹੁੰਚੀਆਂ ਹੋਈਆਂ ਨੇ। ਬਹੁਤ ਘੱਟੋ ਘੱਟ ਚਾਰ ਕਿਲੋਮੀਟਰ ਲੰਬਾ ਇਹ ਨਗਰ ਕੀਰਤਨ ਸੀ ਹੈ, ਜਿਸ ਪਾਸੇ ਇਸ ਸਮੇਂ ਅਸੀਂ ਵੇਖ ਰਹੇ ਹਾਂ। ਇੱਧਰੋਂ ਨਗਰ ਕੀਰਤਨ ਆ ਰਿਹਾ ਹੈ ਔਰ ਇੱਧਰ Nanakmatta Sahib ਦੇ ਸਾਹਮਣੇ ਪਾਲਕੀ ਸਾਹਿਬ ਪਹੁੰਚ ਚੁੱਕੇ ਨੇ।
ਵਾਹਿਗੁਰੂ। ਥੋੜੀ ਗੱਡੀ
ਇੱਥੇ ਆਣ ਕੇ ਹੁਣੇ ਅਰਦਾਸ ਹੋਵੇਗੀ ਔਰ ਗੁਰੂ ਮਹਾਰਾਜ ਖੰਡ ਵੱਲ ਪ੍ਰਸਥਾਨ ਕਰਨਗੇ। ਔਰ ਬਾਕੀ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਹੁੰਮ ਹਮਾ ਕੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਸਾਡੀ ਟੀਮ ਵੱਲੋਂ।
ਥੋੜੀ ਸਸਤੇ ਗੱਡੀ ਅੱਗੇ ਲੈ ਗੁਰਜੀਤ ਵੀਰੇ, ਪਾਲਕੀ ਦੇ ਲਾਗੇ ਲਿਆਓ, ਇਹ ਮਾਰੇਗੀ ਫਿਰ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ।
ਵਾਹਿਗੁਰੂ
ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਇੱਕ- ਜਿਵੇਂ ਕਿ ਕਿਹਾ ਜਾਂਦਾ ਹੈ ਕਿ ਸੰਗਤਾਂ ਦੇ ਵਿੱਚ ਹੀ ਰੱਬ ਵਸਦਾ ਹੈ ਔਰ ਸਾਡੇ ਜੁਗੋ ਜੁਗ ਅਟਲ ਗੁਰੂ, ਕੁੱਲ ਸ੍ਰਿਸ਼ਟੀ ਦੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਵਾਰੀ ਜਿਹੜੀ ਆ, ਪਾਲਕੀ ਸਾਹਿਬ ਜਿਹੜੇ ਨੇ ਉਹ Nanakmatta Sahib ਪਹੁੰਚ ਚੁੱਕੇ ਨੇ।
ਵਾਹਿਗੁਰੂ। ਜੋੜੇ ਪਿੱਛੇ ਕਰੋ ਜੋੜੇ, ਮਹਾਰਾਜ ਦੀ ਪਾਲਕੀ ਸਾਹਿਬ ਤੋਂ ਜੋੜੇ ਪਿੱਛੇ ਕਰ ਲਓ ਜੀ। ਸਿਰ ਢੱਕ ਕੇ ਔਰ ਜੋੜੇ ਲਾ ਕੇ ਪਾਲਕੀ ਸਾਹਿਬ ਦੇ ਦਰਸ਼ਨ ਜਿੰਨਾ ਕਰਨੇ ਗੁਰੂ ਮਹਾਰਾਜ ਜੀ ਦੇ, ਆਪ ਜੀ ਨੂੰ ਬੇਨਤੀ ਹੈ ਜੋੜੇ ਲਾਹ ਕੇ, ਭੈਣ ਜੀ ਜੋੜੇ ਲਾਓ ਸਾਰੇ, ਜੋੜੇ ਲਾਹ ਕੇ ਜਿਨ੍ਹਾਂ ਨੇ ਦਰਸ਼ਨ ਕਰਨੇ ਜੋੜੇ ਲਾਹ ਕੇ ਅੱਗੇ ਆਓ ਔਰ ਸਿਰ ਢੱਕ ਕੇ ਇੱਕ ਰੋਕ ਦਿਓ ਪਾਲਕੀ ਸਾਹਿਬ।
ਆਪ ਜੀ ਨੂੰ ਮੈਂ ਦਰਸ਼ਨ ਕਰਾ ਰਿਹਾ ਹਾਂ ਜੀ। ਅੱਜ Nanakmatta Sahib ਦੇ ਵਿੱਚ ਨਗਰ ਕੀਰਤਨ ਦੇ ਵਿੱਚ ਅਹ, ਸਾਡੇ ਫੌਜੀ ਵੀਰ ਵੀ ਇੱਥੇ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨੇ ਆ। ਅਹ, ਫੌ- ਹਾਂਜੀ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਹਿੰਦੀ 'ਚ ਗੱਲ ਕਰਾਂ ਜਾਂ ਪੰਜਾਬੀ 'ਚ? ਹਿੰਦੀ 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 'ਚ। हिंदी में बात करता हूँ। ये हमारे फौजी भाई हैं, इनसे बात करते हैं। ये Nanakmatta Sahib दर्शन अ, करने के लिए पहुंचे हैं। आप सर कहाँ के रहने वाले हैं?
मैं हरियाणा का रहने वाला हूं और हम बनवासा से आए हैं, क्योंकि हम बाबा के क्षेत्र में आते हैं, तो हम बाबा का प्रसाद लेके आए थे यूनिट की तरफ से।
यूनिट की तरफ से आए थे।
हाँ, शिव साहब और हमारे एस एम साहब और पूरी यूनिट की तरफ से हम बाबा को प्रसाद लेके आए हैं बाबा के चढ़ाने के लिए, और बाबा की अरदास करवाए हैं यूनिट के नाम से और दर्शन करके और प्रसाद लेके भी जा रहे हैं।
ਮੈਂ ਦੱਸਣਾ ਚਾਹੁੰਦਾ ਕਿ ਇਹ ਪੂਰੀ ਯੂਨਿਟ ਵੱਲੋਂ ਜਿਹੜੇ ਜਿਹੜੀ ਯੂਨਿਟ ਦੀ ਇੱਥੇ ਤੈਨਾਤੀ ਆ ਬਨਬਸਾ ਦੇ ਵਿੱਚ, ਉਹ ਯੂਨਿਟ ਵੱਲੋਂ ਇਹ ਸਾਡੇ ਫੌਜੀ ਵੀਰ ਆਏ ਨੇ ਪ੍ਰਸ਼ਾਦ ਚੜਾਉਣ ਵਾਸਤੇ, Nanakmatta Sahib ਦਰਸ਼ਨ ਦਿਦਾਰੇ ਕਰਨ ਵਾਸਤੇ, ਜਿਹੜਾ ਜਿਵੇਂ ਇਹਨਾਂ ਦੱਸਿਆ। ਅੱਛਾ ਜੀ, ਆਪ कब से हैं यहाँ पे तैनात, कब है?
हाँ, तकरीबन दो ढाई साल हो गई हमें। तो हम बाबा के अरदास में हैं, बाबा के चरणों में हैं। तो हर साल की भांति इस वर्ष भी हम बाबा का प्रसाद लेके आए हैं यहाँ पे बाबा को चढ़ाने के लिए यूनिट की तरफ से। और बाबा से यही अरदास मांगे कि हमें सुख शांति और समृद्धि दे और हमें आराम से रखें सुख शांति से।
ਬੋਲੋ ਜੀ ਵਾਹਿਗੁਰੂ।
तो यही बाबा से कामना करने के लिए हम प्रसाद लेके यूनिट की तरफ से आए हैं जी।
ਅਰਦਾਸ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
कैसा लगा आपको आके यहाँ?
ਵਾਰ ਦਸਵੇਂ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਾਹਿਬ ਧਿਆਏ।
बहुत अच्छा लगा। भगवान का तो आना ही बहुत बड़ी बात होती है। हमारा सौभाग्य है कि हम बाबा के चरणों में हैं और हर साल हमें बाबा के दर्शन करने को मिलते हैं।
ਬਿਰੰਗ ਅਰਦਾਸ ਰਾਮਦਾਸ ਸਹਾਇ, ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਏ।
हमारी पूरी यूनिट के फैमिली तकरीबन संडे को आते हैं यहाँ पे बाबा के दर्शन करने के लिए। हर संडे को हम तकरीबन बस भेजते हैं ताकि बाबा के दर्शन हो सके।
ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ।
हमारे बच्चे, फैमिली सभी आते हैं।
ਤੇਗ ਬਹਾਦਰ ਸਿਮਰਿਐ ਚਰਨ
हर इतवार को आते हैं आप?
हाँ जी, हाँ जी।
ਵਿਦਿਆ ਧਾਏ।
आप सर कहाँ के रहने वाले हैं?
मैं यूपी कानपुर, औरैया
ਸਭ ਥਾਈ ਹੋਏ
कानपुर के रहने वाले।
डिस्ट्रिक्ट जी।
ਸਹਾਇ। ਦਸਵੇਂ ਪਾਤਸ਼ਾਹ ਸ੍ਰੀ
आप पहली बार आए ना पहले भी आए हैं?
ना, मैं कई बार आ चुका, जब से यहाँ हूँ दो ढाई साल से मैं भी कई बार आ चुका हूँ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ।
ਠੀਕ
हाँ, आज ही प्रसाद लेके आया हूँ बाबा का, यूनिट की तरफ से सी ओ साहब ने भेजा है।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
और यहाँ तो आने के बाद जाने का मन ही नहीं करता, बहुत अच्छा लगता है यहाँ, कई बार आया हूँ यहाँ।
ਕਈ ਵਾਰ ਸਨ ਸਾਡੇ ਫੌਜੀ ਭਰਾ।
हाँ।
ਹੁਣ ਅਰਦਾਸ ਸ਼ੁਰੂ ਹੋ ਚੁੱਕੀ ਹੈ, ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹਾਂ, ਫਿਰ ਆਪ ਜੀ ਨਾਲ ਗੱਲਬਾਤ ਕਰਦੇ ਹਾਂ।
ਪਿਆਰਿਆਂ, ਗੁਰੂਆਂ ਸਾਹਿਬਜ਼ਾਦਿਆਂ, ਚਾੜੀਆਂ ਮੁਕਤਿਆਂ, ਹੱਟੀਆਂ, ਜੱਫੀਆਂ, ਤੱਪੀਆਂ, ਜਿਨ੍ਹਾਂ ਨਾਮ ਜਪਿਆ ਛਕਿਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਧੰਨਵਾਦ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੇਖ ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗਾਓ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰੱਖ ਆਪ ਵਾਹਿਗੁਰੂ। ਹੇ ਅਕਾਲ ਪੁਰਖ ਜੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਆਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਕੋਟਿਆਂ ਦੀ ਓਟ, ਧੰਨ ਧੰਨ ਦਸਾਂ ਪਾਤਸ਼ਾਹ।
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ।
ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਿਤਾਰਗੰਜ ਵਿਖੇ ਮਹਾਨਗਰ ਕੀਰਤਨ ਹੈ। ਸਿਤਾਰਗੰਜ ਵਿਖੇ ਗੁਰੂ ਰਣਜੀਤ ਅਖਾੜਾ।